sat sri akaal ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਦੋਸਤੋ ਦੋ ਇਹ ਝੋਟੀਆਂ। ਇਹਨਾਂ ਦੀ ਫੁੱਲ ਡਿਟੇਲ ਆਪਾਂ ਤੁਹਾਡੇ ਨਾਲ ਪੂਰੀ ਸ਼ੇਅਰ ਕਰਾਂਗੇ ਜੀ। ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ, ਇਹ ਪਿੰਡ ਕੋਟ ਦਾਤਾ ਹੈਗਾ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਆ ਜਾਂਦਾ ਹੈ ਜੀ। ਓਨਰ ਇਸ ਦੇ ਬਾਈ ਬਿੱਟੂ ਜੀ ਹਨ। ਸੰਪਰਕ ਨੰਬਰ ਦੋਸਤੋ ਉੱਪਰ ਦਿੱਤੇ ਗਏ ਹਨ, 9779571688 ਨੰਬਰ ਹਨ ਦੋਸਤੋ। ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਇਹ ਝੋਟੀਆਂ ਖਰੀਦ ਸਕਦੇ ਹੋ। ਸੋ ਦੋਸਤੋ, ਇਹ ਝੋਟੀ ਦੂਜਾ ਸੂਆ ਸੂਣ ਜਾ ਰਹੀ ਹੈਗੀ ਆ, ਹਜੇ ਤਕਰੀਬਨ 10 ਦਿਨ ਕੱਚੀ ਹੈਗੀ ਆ। ਤੁਸੀਂ ਵੇਖ ਸਕਦੇ ਹੋ ਹਵਾਨਾ ਹਜੇ ਬਣਾਉਣਾ ਸ਼ੁਰੂ ਕੀਤਾ ਹੈਗਾ। ਬਾਕੀ ਝੋਟੀ ਬਹੁਤ ਜ਼ਿਆਦੀ ਸੋਹਣੀ ਹੈਗੀ ਆ, ਸ਼ੌਕੀਨ ਹੈਗੀ ਆ, ਵਜਨਦਾਰ ਝੋਟੀ ਹੈਗੀ ਆ ਦੋਸਤੋ, ਰਾਜੀ ਹੈਗੀ ਆ। ਪਿੱਠ ਪੁੜਾ ਤੁਸੀਂ ਖੁਦ ਵੇਖ ਸਕਦੇ ਹੋ, ਕਾਫੀ ਸੋਹਣਾ ਪਿੱਠ ਪੁੜਾ ਹੈਗਾ ਝੋਟੀ ਦਾ। ਬਾਕੀ ਹਵਾਨਾ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ, ਥਣਾਂ ਦੀ ਜਿਹੜੀ ਬਣਤਰ ਆ, ਹਵਾਨੇ ਦੀ ਬਣਤਰ ਆ, ਥਣ ਤੁਸੀਂ ਚੈੱਕ ਕਰ ਸਕਦੇ ਹੋ। ਥਣ ਥੋੜ੍ਹੇ ਵੀ ਸ਼ੇਪ ਦੇ ਆ ਦੋਸਤੋ, ਤੁਸੀਂ ਆਪਦੀ ਨਜ਼ਰ ਮਾਰ ਕੇ ਜ਼ਰੂਰ ਚੰਗੀ ਤਰ੍ਹਾਂ ਤਸੱਲੀ ਕਰ ਸਕਦੇ ਹੋ। ਬਾਕੀ ਜਿਹੜੀ ਹਵਾਨੇ ਵੱਲੋਂ ਹੈ ਬਹੁਤ ਸਾਫ਼ ਆ ਦੋਸਤੋ, ਚੁਆਈ ਚੰਗੀ ਆ ਝੋਟੀ ਦੀ। ਬਾਕੀ ਤੁਸੀਂ ਵੇਖ ਸਕਦੇ ਹੋ ਥਣਾਂ ਦੀ ਜਿਹੜੀ ਸ਼ੇਪ ਆ, ਉਹ ਦੋਸਤੋ ਵੀ ਸ਼ੇਪ ਹੈਗੀ ਆ ਚਾਰੇ ਥਣਾਂ ਦੀ ਬਣਤਰ ਵਾਈਜ਼ ਤੁਸੀਂ ਦੇਖੋਗੇ ਤੇ। ਬਾਕੀ ਪਹਿਲੇ ਸੂਏ ਦੀ ਗੱਲ ਕਰੀਏ ਦੋਸਤੋ, 12 ਲੀਟਰ ਇਸ ਨੇ ਚੁਆਈ ਕਰਵਾਈ ਹੈਗੀ ਆ। ਇਸ ਵਾਰ ਵੀ ਤਕਰੀਬਨ 12 13 13 ਲੀਟਰ ਦੀ ਮਿਲਕ ਦੀ ਆਸ ਕੀਤੀ ਜਾਂਦੀ ਹੈ ਇਸ ਝੋਟੀ ਤੋਂ। ਬਾਕੀ ਤੁਸੀਂ ਆਪਣਾ ਮੌਕੇ ਤੇ ਪਹੁੰਚ ਕੇ ਹੋਰ ਵੀ ਤਸੱਲੀ ਕਰ ਸਕਦੇ ਹੋ। ਹਜੇ ਝੋਟੀ ਨੇ ਦਿਨ ਲੈ ਜਾਣੇ ਹਨ ਦੋਸਤੋ। ਬਾਕੀ ਤੁਸੀਂ ਵੇਖ ਸਕਦੇ ਹੋ ਸਿੰਗ ਦੀ ਬਣਤਰ, ਝੋਟੀ ਦਾ ਕੱਦ ਕਾਠ ਦੋਸਤੋ ਕਾਫੀ ਸਹੀ ਹੈਗਾ, ਮੀਡੀਅਮ ਕੱਦ ਤੋਂ ਵੀ ਉੱਪਰ ਦੋਸਤੋ ਆਪਾਂ ਕਹਿ ਸਕਦੇ ਹਾਂ, ਨਾ ਬਾਹਲੀ ਛੋਟੀ ਹਾਈਟ ਦੇ ਵਿੱਚ, ਨਾ ਬਹੁਤੀ ਵੱਡੀ ਆ। ਬਾਕੀ ਹਾਈਟ ਕਾਫੀ ਜ਼ਿਆਦਾ ਸੋਹਣੀ ਹੈਗੀ ਆ, ਪਿੱਠ ਪੁੜੇ ਦੀ ਵੀ ਕਾਫੀ ਸੋਹਣੀ ਆ ਝੋਟੀ, ਤੁਸੀਂ ਵੇਖ ਸਕਦੇ ਹੋ ਦੋਸਤੋ। ਹਵਾਨਾ ਹਜੇ ਤਕਰੀਬਨ ਢਿੱਲਾਂ ਕਾਫੀ ਜ਼ਿਆਦੀਆਂ ਹੈਗੀਆਂ ਦੋਸਤੋ, ਹਵਾਨਾ ਹਜੇ ਬਣਾਏਗੀ। ਬਾਕੀ ਧੱਕ ਥੋੜ੍ਹੀ ਜਿਹੀ ਅੱਗੇ ਨੂੰ ਵੀ ਰੱਖ ਸਕਦੀ ਆ। ਬਾਕੀ ਜਿਵੇਂ ਦਿਨ ਨੇੜੇ ਆਉਣਗੇ, ਹਵਾਨਾ ਤਿਆਰੀ ਕਰੇਗਾ ਬਿਲਕੁਲ ਪੂਰੀ ਤੇ ਹੋਰ ਜ਼ਿਆਦਾ ਪਤਾ ਲੱਗੇਗਾ। ਸੋ ਦੋਸਤੋ, ਜਿਹੜੇ ਚਾਹਵਾਨ ਵੀਰ ਹੋਣ ਇਹ ਝੋਟੀ ਖਰੀਦਣ ਦੇ, ਤੁਸੀਂ ਨੰਬਰਾਂ ਤੇ ਸੰਪਰਕ ਕਰਕੇ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਆਪਣਾ ਪਹੁੰਚ ਕਰਕੇ ਦੋਸਤੋ ਤਸੱਲੀ ਕਰਕੇ ਤੁਸੀਂ ਇਹ ਝੋਟੀ ਖਰੀਦ ਸਕਦੇ ਹੋ। ਬਾਕੀ ਦੋਸਤੋ ਮੁੱਲ ਦੀ ਗੱਲ ਕਰੀਏ ਤੇ 85,000 ਰੁਪਈਆ ਬਾਈ ਹੋਰਾਂ ਇਸ ਦੀ ਡਿਮਾਂਡ ਕੀਤੀ ਆ, 85,000 ਰੁਪਈਏ ਦੀ। ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ ਜਿਹੜਾ ਸੱਜਣ ਪਹੁੰਚਦਾ ਹੈਗਾ। ਸੋ ਦੋਸਤੋ, ਜੇ ਆਪਾਂ ਇਸ ਦੂਜੀ ਮੱਝ ਦੀ ਗੱਲ ਕਰੀਏ ਤਾਂ ਇਹ ਵੀ ਦੋਸਤੋ ਝੋਟੀਆਂ ਦੇ ਵਿੱਚ ਹੀ ਪੈ ਜਾਂਦੀ ਆ। ਤਕਰੀਬਨ ਇਹ ਵੀ ਬਾਈ ਹੋਰਾਂ ਦੱਸਿਆ ਵੀ ਦੂਜਾ ਸੂਆ ਸੂਈ ਆ। ਬਾਕੀ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਦੋਸਤੋ, ਆਪ ਆਪਣਾ ਦੇਖ ਲਿਓ।
ਬਾਕੀ ਅੱਜ ਘੱਟੋ ਘੱਟ ਵੀ 3 ਤੋਂ 4 ਦਿਨ ਦੀ ਸੂਈ ਹੈਗੀ ਆ, ਤਾਜ਼ੀ ਸੂਈ ਆ ਦੋਸਤੋ। ਥਣ ਦੀ ਬਣਤਰ ਤੁਸੀਂ ਵੇਖ ਸਕਦੇ ਹੋ, ਹਵਾਨਾ ਤੁਸੀਂ ਵੇਖ ਸਕਦੇ ਹੋ, ਸਿੰਗਾਂ ਦੀ ਬਣਤਰ ਤੁਸੀਂ ਚੈੱਕ ਕਰ ਸਕਦੇ ਹੋ। ਥੋੜ੍ਹਾ ਜਿਹਾ ਬੈਕ ਨੂੰ ਲਿਜਾ ਕੇ ਦੋਸਤੋ ਕੁੰਡੇ ਕੀਤੇ ਆ। ਬਾਕੀ ਕੱਦ ਕਾਠ ਦੇ ਹਿਸਾਬ ਨਾਲ ਸਿੰਗ ਫੱਬਦੇ ਹਨ ਦੋਸਤੋ ਇਸ ਝੋਟੀ ਦੇ ਵੀ। ਮਗਰ ਦੋਸਤੋ ਜਿਹੜਾ ਕਾਫ ਹੈਗਾ ਬੱਚਾ, ਇਹ ਕੱਟੀ ਹੈਗੀ ਆ। ਬਾਕੀ ਚਾਹਵਾਨ ਵੀਰ ਆਪਣਾ ਮੌਕੇ ਤੇ ਪਹੁੰਚ ਕੇ ਇਹ ਝੋਟੀ ਵੀ ਖਰੀਦ ਸਕਦੇ ਹੋ। ਸੋ ਦੋਸਤੋ ਇਸ ਦੇ ਥੱਲੇ ਵੀ ਦੁੱਧ ਖੁੱਲ੍ਹਾ ਹੈਗਾ, ਤਕਰੀਬਨ ਘੱਟੋ ਘੱਟ ਵੀ 13-14 ਲੀਟਰ ਦੀ ਦੋਸਤੋ ਚੁਆਈ ਇਹ ਜਿਹੜੀ ਝੋਟੀ ਕਰਵਾਏਗੀ ਆਰਾਮ ਦੇ ਨਾਲ। ਬਾਕੀ ਤੁਸੀਂ ਵੇਖ ਸਕਦੇ ਹੋ ਥਣਾਂ ਦੀ ਬਣਤਰ, ਥਣ ਥੋੜ੍ਹੇ ਲੰਮੇ ਹਨ, ਤੁਸੀਂ ਦੇਖ ਸਕਦੇ ਹੋ। ਜਿਹੜੀ ਹਵਾਨੇ ਦੀ ਤਾਕਤ ਦੋਸਤੋ ਉਹ ਅੱਗੇ ਨੂੰ ਹੈਗੀ ਹੈ, ਜਿੰਨੀ ਕੁ ਇਸ ਨੇ ਬਣਾ ਕੇ ਤਿਆਰ ਕੀਤੀ ਸੀ ਕਿ ਹਵਾਨਾ ਸਾਰਾ ਅੱਗੇ ਨੂੰ ਹੈਗਾ। ਬਾਕੀ 13-14 ਲੀਟਰ ਦੀ ਮਿਲਕ ਦੀ ਕਪੈਸਿਟੀ ਇਸ ਥੱਲੇ ਆਰਾਮ ਨਾਲ ਹੈਗੀ ਆ। ਜਿਹੜੇ ਮੇਰੇ ਵੀਰ ਆਉਣ, ਆਪਣਾ 2 ਡੰਗ ਦੀ 3 ਡੰਗ ਦੀ ਤੁਸੀਂ ਚੁਆਈ ਕਰਕੇ ਤਸੱਲੀ ਜ਼ਰੂਰ ਕਰਨੀ ਹੈਗੀ ਆ। ਤਸੱਲੀ ਕਰਕੇ ਫਿਰ ਆਪਣਾ ਮੁੱਲ ਦੋਸਤੋ ਤੁਸੀਂ ਲਗਾ ਸਕਦੇ ਹੋ, ਆਪਣਾ ਖਰੀਦ ਸਕਦੇ ਹੋ। ਬਾਕੀ ਧਾਰ ਦੀ ਥਣਾਂ ਦੀ ਦੋਸਤੋ ਬਿਲਕੁਲ ਸਾਫ਼ ਹੈਗੀ ਆ। ਹਵਾਨਾ ਵੀ ਜਿੱਦਾਂ ਕਿ ਤੁਹਾਨੂੰ ਦਿਖਾ ਰਹੇ ਹਾਂ, ਬਿਲਕੁਲ ਬਿਲਕੁਲ ਇਹੋ ਹੀ ਹਵਾਨਾ ਹੈਗਾ। ਬਾਕੀ ਕੱਦ ਕਾਠ ਦੋਨਾਂ ਝੋਟੀਆਂ ਦਾ ਇੱਕੋ ਜਿਹਾ ਹੈਗਾ, ਕੋਈ ਕਿਸੇ ਨਾਲੋਂ ਕੱਦ ਘੱਟ ਨਹੀਂ ਹੈਗਾ ਗਾ, ਕੱਦ ਕਾਠ ਇੱਕੋ ਜਿਹਾ ਹੈਗਾ ਦੋਸਤੋ। ਬਾਕੀ ਤੁਸੀਂ ਚੁਆਈ 2 ਡੰਗ ਦੀ 3 ਡੰਗ ਦੀ ਬਿਲਕੁਲ ਆਪਣੀ ਕਰਕੇ ਤਸੱਲੀ ਕਰ ਸਕਦੇ ਹੋ। ਭੂਰ ਛੱਟਾ ਕਿਸੇ ਤਰ੍ਹਾਂ ਦਾ ਨਹੀਂ ਹੈਗਾ ਥਣਾਂ ਦੇ ਵਿੱਚ, ਬਿਲਕੁਲ ਇੱਕ ਨੰਬਰ ਥਣ ਧਾਰ ਪਾਸ ਹੈਗੀ ਆ। ਬਾਕੀ ਖੁੱਲ੍ਹੇ ਦੁੱਧ ਵਾਲੀ ਹੈਗੀ ਆ ਦੋਸਤੋ, 13-14 ਲੀਟਰ ਦੀ ਚੁਆਈ ਕਰਵਾ ਦੇਗੀ। ਬਾਕੀ ਹਜੇ ਤੁਸੀਂ ਵੇਖ ਸਕਦੇ ਹੋ ਦੋਸਤੋ ਤਾਜ਼ੀ ਸੂਈ ਆ, ਹਜੇ ਬੌਲੇ ਦੇ ਵਿੱਚ ਹੈਗੀ ਆ। ਬਾਕੀ ਤੁਸੀਂ ਆਪਣਾ ਮੌਕੇ 'ਤੇ ਪਹੁੰਚ ਕੇ ਤਸੱਲੀ ਕਰ ਸਕਦੇ ਹੋ, ਚੁਆਈ ਕਰ ਸਕਦੇ ਹੋ। ਜਿਹੜਾ ਪਸ਼ੂ ਸੂਇਆ ਹੈਗਾ ਦੋਸਤੋ ਉਹਦੀ ਚੁਆਈ ਤੁਸੀਂ ਆਪਣੀ ਤਸੱਲੀ ਨਾਲ ਤੁਸੀਂ ਖੁਦ ਨੇ ਕਰਨੀ ਹੈਗੀ ਆ। ਸਾਡਾ ਕੰਮ ਦੋਸਤੋ ਇਕੱਲਾ ਵੀਡੀਓ ਬਣਾਉਣ ਦਾ ਹੈਗਾ, ਅਸੀਂ ਵੀਡੀਓ ਬਣਾ ਕੇ ਪਾ ਦੇਣੀ ਹੈਗੀ ਆ ਆਪਣੇ ਚੈਨਲ ਦੇ ਉੱਪਰ, ਪਰ ਤਸੱਲੀ ਹੈ ਤੁਸੀਂ ਇਹ ਖੁਦ ਨੇ ਕਰਨੀ ਹੈ ਵੀਰਿਓ। ਸਾਡਾ ਕੰਮ ਇੱਕ ਤੁਹਾਨੂੰ ਇਸੇ ਮਾਧਿਅਮ ਦੇ ਰਾਹੀਂ ਚੰਗੀਆਂ ਚੰਗੀਆਂ ਮੱਝਾਂ, ਹਾਂਜੀ, ਉਹ ਵਿਖਾਉਣ ਦਾ ਹੁੰਦਾ। ਬਾਕੀ ਦੋਸਤੋ ਮੁੱਲ ਇਸ ਦਾ ਵੀ 85,000 ਰੁਪਈਆ ਹੈਗਾ, ਮੌਕੇ 'ਤੇ ਇਸ ਦੇ ਵਿੱਚੋਂ ਵੀ ਮਾਣ ਤਾਣ ਕੀਤਾ ਜਾਵੇਗਾ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।